ਕੀ ਕਿਲੋ ਪੰਦਰਾਂ ਰੁਪਏ ਕਿਲੋ ਹੋ ਗਈ ਗੋਭੀ, ਪੰਦਰਾਂ ਰੁਪਏ ਕਿਲੋ। ਵਿਚਾਰਾ ਕੀ ਬਚੂਗਾ ਹਨਾ? ਫਿਰ ਬਚਦੇ ਕੀ ਹੋਣਾ ਵਿਚਾਰਿਆਂ ਨੂੰ?
ਰੇਟ ਸਸਤਾ ਹੋ ਗਿਆ।
ਹੋਰ ਬਚਦਾ ਹੀ ਕੀ ਹੋਊ ਫਿਰ ਇਹਨਾਂ ਦੇ? ਕਦੋਂ ਵਿਕਣਾ?
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਵਲੋਗ ਦੇ ਵਿੱਚ। ਹਾਂਜੀ, ਅੱਜ ਚੱਲੇ ਹਾਂ ਜੀ ਆਪਾਂ ਚ- ਗੁਰਦੁਆਰਾ ਚਰਨ ਕਮਲ ਸਾਹਿਬ ਸਭਾ ਤੇ ਮੱਥਾ ਟੇਕਣ ਸਭਾ ਤੇ ਚੱਲੇ ਹਾਂ ਜੀ। ਤੁਹਾਨੂੰ ਵੀ ਦਿਖਾਉਂਦੇ ਹਾਂ, ਤੁਸੀਂ ਵੀ ਜੁੜੇ ਰਹੋ ਨਾਲ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਅੱਜ ਗੁਰਦੁਆਰਾ ਚਰਨ ਕਮਲ ਸਾਹਿਬ ਦੇ।
ਲਓ ਜੀ, ਆਪਾਂ ਉੱਤਰ ਕੇ ਦੁਸਹਿਰਾ ਗਰਾਊਂਡ। ਭੀੜ ਕਾਫੀ ਜ਼ਿਆਦਾ ਇੱਥੇ ਤੇ ਅੱਜ ਜਾਮ ਲੱਗ ਰਿਹਾ ਹਨਾ। ਦੇਖਦੇ ਹਾਂ ਇੱਥੇ ਆਟੋ ਮਿਲੂ ਕਿ ਤੁਰ ਕੇ ਜਾਣਾ ਪਊ ਹਨਾ, ਅੱਗੇ ਜਾ ਕੇ ਪਤਾ ਲੱਗੂਗਾ।
ਉੱਪਰ ਤਾਰਾ
ਹੈਂ, ਹੈਲੋ, ਆ ਦੇਖ ਦੇਖ ਦੇਖ।
ਸੱਚ ਧਿਆਨ ਨਾਲ ਫੜ ਕੇ ਰੱਖੀ, ਚੋਰ ਹੁੰਦੇ ਆ। ਟੈਕਸੀਆਂ ਕਰਾਈਆਂ ਹੋਈਆਂ ਲੋਕਾਂ ਨੇ ਉੱਲੇ ਚੜਾਈ ਆ। ਬਾਬਾ ਦੀਪ ਸਿੰਘ। ਬਸ ਆ ਗਿਆ ਬੈਠ ਨੂੰ ਗੈਸ ਕਦੀ ਥੱਲੇ ਨਿਕਲੀ ਜਾਂਦੀ ਆ।
ਸੰਗਤਾਂ ਦੇ ਵਿੱਚ
ਸੰਗਤਾਂ ਵਿੱਚ ਪਤਾ ਹੀ ਨਾ ਲੱਗਦਾ। ਪੁਲਿਸ ਸਤਿ ਸ਼੍ਰੀ ਅਕਾਲ ਬੁਲਾ ਦੋ।
ਨਾ ਉਹ ਦੇਖ ਕਿੰਨੇ ਦੇਖੇ ਗੁਬਾਰੇ ਜਿਹੇ।
ਲੈ ਚੱਲ ਇੱਕ
ਆਹ ਦੇਖ, ਆਹ ਦੇਖ, ਆਹ ਦੇਖ ਕਿੰਨੇ ਹੈਂ।
ਕਹਿ ਜਾ ਦੇ ਬਾਬੂ ਬਾਬੂ ਆਇਆ।
ਅੱਗੇ ਤੁਸੀਂ ਕਿੰਨੇ ਲੈਂਦੇ ਹੁੰਦੇ ਸੀ ਨਾ ਛੋਟੇ ਹੁੰਦੇ ਬਹੁਤ ਇਹੋ ਜਿਹੀਆਂ ਚੀਜ਼ਾਂ। ਮਗਰਮੱਛ। ਲੱਸੀ ਪੀ ਲੈ, ਪੀਣੀ ਆ? ਪੀ ਲੈ, ਪੀ ਲੈ ਲੱਸੀ, ਲੈ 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 ਦੁੱਧ, ਲੱਸੀ ਨਾ ਦੁੱਧ ਪੀਣਾ ਨਹੀਂ
ਆ ਜਾ ਤੂੰ। ਹੈ ਜਦੋਂ ਪੀਣਾ ਸੀ ਕੋਲੀ ਕਰਨੀ ਸੀ, ਜਦੋਂ ਪੀਣ ਲੱਗਣਾ ਸੀ ਲੱਸੀ ਆ ਲੱਕੀ।
ਹੈਂ। ਹੂੰ ਲਓ ਜੀ, ਬਸ ਆਪਾਂ ਗੁਰਦੁਆਰਾ ਸਾਹਿਬ ਦੇ ਕੋਲ ਪਹੁੰਚਣ ਵਾਲੇ ਆ, ਥੋੜੀ ਦੂਰੀ ਤੇ ਰਹਿ ਗਿਆ ਗੁਰਦੁਆਰਾ ਸਾਹਿਬ।
ਉਹ ਸਗੋਂ ਉਧਰ ਜੀ ਦੂਰ ਪੈ ਜਾਂਦਾ।
ਜੇ ਹਨਾ ਇਕੱਲੇ ਤੁਰ ਕੇ ਆਈਏ ਫਿਰ ਐਂ ਲੱਗਦਾ ਵੀ ਦੂਰ ਆ। ਅੱਜ ਸੰਗਤ ਦੇ ਵਿੱਚ ਪਤਾ ਹੀ ਨਹੀਂ ਲੱਗ ਰਿਹਾ ਹੈਗਾ ਵੀ ਆਪਾਂ ਕਿੰਨੀ ਦੂਰ ਆ।
ਹੈ ਉਧਰ ਜੀ, ਉਧਰ ਜੀ ਦੂਰ
ਦੇਖੀ ਜੱਸੂ, ਆ ਦੇਖ
ਸੋਹਣਾ,
ਹਨਾ ਕਿੰਨਾ ਵਧੀਆ ਲੱਗ ਰਿਹਾ, ਤੇ ਇਦਾਂ ਪਤਾ ਨਹੀਂ ਲੱਗਦਾ ਹੈਗਾ।
ਉਧਰ ਜੀ ਦੂਰ ਪੈ ਜਾਂਦਾ ਸਗੋਂ ਆਪਾਂ ਨੂੰ ਲੱਗਦਾ ਨੇ।
ਹੈ ਮੇਰੇ ਨਾਲ ਜਸਕਰਨ ਤੁਰਿਆ ਆ ਰਿਹਾ ਤੇ ਸਹਿਜ ਆਪਣਾ ਆਪਣੇ ਦੋਸਤ ਦੇ ਨਾਲ, ਉਹ ਮਗਰ ਆਉਂਦਾ ਆ। ਅਸੀਂ ਪਹਿਲਾਂ ਆ ਗਏ ਤੇ ਉਹ ਸਕੂਟਰੀ ਤੇ ਨੇ, ਬਸ ਪਹੁੰਚਣ ਵਾਲੇ ਨੇ ਉਹ ਵੀ ਨਾਲ।
ਮੈਂ ਕੋਟਾ ਵੀ ਨਹੀਂ
ਹੂੰ ਅੱਜ ਤਾਂ ਥੋੜੀ ਜਿਹੀ ਘੱਟ ਆ ਹਲੇ ਸੰਗਤ, ਸ਼ਾਇਦ ਪਹਿਲਾ ਦੀਵਾਨ ਅੱਜ, ਤੇ ਅਸੀਂ ਫਿਰ ਪਹਿਲਾਂ ਆ ਗਏ ਕਿਉਂਕਿ ਜਸਕਰਨ ਉਹਨਾਂ ਨੇ ਫਿਰ ਜਾਣਾ ਫਤਿਹਗੜ੍ਹ ਸਾਹਿਬ, ਤਾਂ ਕਰਕੇ ਪਹਿਲੀ ਦੀਵਾਨ ਤੇ ਆ ਗਏ ਅੱਜ ਅਸੀਂ।
ਕੁੜੀ ਖੋ ਗਈ।
ਤੇ ਹਾਂ ਫਿਰ ਵੀ ਕਾਫੀ ਭੀੜ ਆ, ਤੇ ਪਿਛਲੇ ਦੋ ਦਿਨ ਤਾਂ ਬਹੁਤ ਜ਼ਿਆਦਾ ਹੁੰਦੀ ਆ, ਇੱਦੋਂ ਵੀ ਜ਼ਿਆਦਾ ਭੀੜ ਹੋਊਗੀ।
ਅੱਜ ਵੀ ਕਿੰਨੀ ਭੀੜ ਆ ਤਾਂ ਵੀ ਦੇਖ ਲੈ। ਆ ਲੈ ਅੰਮਾ, ਉਹ ਕੀ ਆ? ਕੀ ਚੀਜ਼ ਆ ਅੰਮਾ?
ਤੂੰ ਮੂਹਰੇ ਚੱਲ ਤਾਂ ਇਧਰ ਵੀਡੀਓ ਬਣਾ।
ਚੱਲ ਮੈਂ ਬੈਲਟ ਲੈ ਦੇ ਮੰਮਾ।
ਆਵਣ ਕਿੰਨੇ ਵਧੀਆ ਲੱਗਦੇ ਹਨਾ।
ਪੈਕਿੰਗ ਉਹ ਮੇਰੇ ਪਿੱਛੇ ਬੱਚਾ ਹੋ ਕਰਦੇ ਵੀ ਕਿ ਮੈਨੇ ਦੇ ਥਾਰੇ ਵਢਾਤੀ ਦੇਖ ਲਾ,
ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਜੀ ਦੇ ਨੇੜੇ। ਤੇ
ਥਾਰੇ ਵਢਾਤੀ ਦੇਖ ਲਾ ਪੁਲਿਸ ਵਾਲਿਆਂ ਨੇ। ਦੇਖੀ ਚਾਚੀ ਰਾਜ ਕੋਲ ਥਾਰ ਨਾ ਵਢਾਤੀ ਦੇ।
ਲਓ ਜੀ, ਤੁਸੀਂ ਵੀ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਜੀ ਦੇ। ਮੇਨ ਗੇਟ ਤੇ ਪਹੁੰਚ ਚੁੱਕੇ ਆਪਾਂ।
ਬੰਦ ਕਰ ਲਾ, ਬੰਦ ਕਰ ਲਾ। ਮੰਮਾ, ਪੱਗ ਵਾਲਾ ਖੜਾ, ਪੱਗ ਵਾਲਾ ਉਹੀ ਕਿਹੜਾ ਉਹ ਉਹ ਕਿਹਦੇ ਬਾਲ ਸਿਰ ਚ ਫੜਿਆ ਪਾਇਆ ਹੋਇਆ ਉਹ ਆ।
ਹੂੰ ਹੂੰ ਹੂੰ
ਇੰਸਟਾ ਤੇ ਪਾਉਂਦਾ ਹੁੰਦਾ ਕਿਹੜਾ ਵੀਡੀਓ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਇਹਨੂੰ ਮਿਲ ਕੇ ਜਾਣਾ, ਠੀਕ ਆ? ਉਹਦਾ ਮਿਲ ਕੇ ਜਾਣਾ,
ਚੰਗਾ ਚੰਗਾ।
ਮਿਲ ਕੇ ਜਾਣਾ, ਠੀਕ ਆ? ਆਉਂਦੇ ਹੋਏ ਇਹਨੂੰ।
ਲਓ ਜੀ, ਆਪਾਂ ਸਰੋਵਰ ਤੇ ਪਹੁੰਚ ਚੁੱਕੇ ਹਾਂ। ਇੱਧਰ ਭੀੜ ਘੱਟ ਆ, ਗੁਰਦੁਆਰਾ ਸਾਹਿਬ ਦੇ ਵਿੱਚ ਭੀੜ ਬਹੁਤ ਜ਼ਿਆਦਾ। ਨਿਸ਼ਾਨ ਸਾਹਿਬ ਦਾ ਕੱਪੜਾ ਚੜਾ ਰਹੇ ਨੇ। ਵਾਹਿਗੁਰੂ। ਤੇ ਜਿਸ ਕਾਰਨ ਪੰਜ ਇਸ਼ਨਾਨਾ ਕਰ ਰਹੇ ਆ। ਚਲੋ ਮੈਂ ਵੀ ਕਰ ਲਾਂ।
ਆ ਕਿੱਥੇ ਪਾਉਣਾ ਆ?
ਅੰਦਰ ਮੇਨ। ਲਓ ਜੀ, ਲਾਈਨ ਚ ਲੱਗ ਗਏ ਕੜਾਹ ਪ੍ਰਸ਼ਾਦ ਕਰਵਾਉਣ ਵਾਸਤੇ। ਉਰੇ ਆ ਜਾ ਜਸਕਰਨ, ਜਸਕਰਨ, ਓਏ ਜੱਸੂ, ਜੱਸੂ।
ਓਪਨ।
ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ, ਚਿੜੀਆਂ ਨੇ ਬਾਜਾਂ ਨੂੰ ਫੜ ਕੇ ਮਰੋੜ ਦਿੱਤਾ। ਇੱਕ ਹੱਥ ਮਾਲਾ, ਦੂਜੇ ਤਲਵਾਰ ਲੈ ਕੇ ਸ਼ਕਤੀ ਭਗਤੀ ਨੂੰ ਇਕੱਠੀਆਂ ਤੋੜ ਦਿੱਤਾ। ਅੰਮ੍ਰਿਤ ਦੇ ਕੇ ਖੰਡੇ ਦੀ ਧਾਰ ਵਿੱਚੋਂ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ। ਮੇਰੇ ਸਰਕਾਰ ਦੇ ਸਨਮਾਨੇ ਕਹਿਣਗੇ, ਕਹਿਣਗੇ, ਬਾਦਸ਼ਾਹ, ਅੱਜ ਸਿੱਖ ਨਹੀਂ, ਸਿੰਘ ਨਹੀਂ, ਅੱਜ ਖਾਲਸਾ ਤੁਹਾਨੂੰ ਹੁਕਮ ਕਰਦਾ ਹੈ, ਕਿਸੇ ਤਰੀਕੇ ਦੇ ਨਾਲ, ਕਿਸੇ ਢੰਗ ਦੇ ਨਾਲ, ਕਿਸੇ ਵਿਉਂਤ ਦੇ ਨਾਲ, ਜਿਵੇਂ ਜਾ ਸਕਦੇ ਹੋ ਚਮਕੌਰ ਦੀ ਗਲੀ ਨੂੰ ਛੱਡ ਕੇ ਰਵਾਨਾ ਹੋ ਜਾਵੋ। ਸਤਿਗੁਰ ਕਲਗੀ ਦੇ ਤੋੜਾ ਭਾਈ ਸੰਗਤ ਸਿੰਘ ਨੂੰ ਸਜਾ ਕੇ ਜਿਵੇਂ ਚਮਕੌਰ ਦੀ ਗਲੀ ਨੂੰ ਰਵਾਨਾ ਹੋਣ ਲੱਗੇ ਨੇ, ਉਸ ਸਮੇਂ ਦਾ ਜ਼ਿਕਰ ਮੇਰੇ ਸਾਥੀ ਗੁਰਦੇਵ ਸਿੰਘ ਦਲਜੀਤ ਪਵਾਰ, ਜਸਪਾਲ ਸਿੰਘ ਪਾਲੀ ਸਰੰਗੀ ਬਾਗ, ਭਾਈ ਸਵਰਨ ਸਿੰਘ ਜੀ ਪਵਾਰ ਕੌਂਕੇ, ਦਾਸ ਗਿਆਨੀ ਮੰਗਲ ਸਿੰਘ ਰਸ਼ੀਕ ਦਾ ਢਾਡੀ ਜਥਾ ਹੈ ਇੰਜ।
ਉਹ ਪੰਥ ਖਾਲਸਾ ਇਕੱਠਾ ਕਰਕੇ ਗੁਰਾਂ ਨੇ ਹੁਕਮ ਸੁਣਾਇਆ।
ਇਕੱਠਾ ਕਰਕੇ ਗੁਰਾਂ ਨੇ ਹੁਕਮ ਸੁਣਾਇਆ।
ਉਹ ਸੰਗਤ ਸਿੰਘ ਜਥੇਦਾਰ ਨੇ ਗੁਰਾਂ ਨੇ ਕੋਲ ਸੁਣਾਇਆ।
ਸੰਗਤ ਸਿੰਘ ਜਥੇਦਾਰ ਨੇ ਗੁਰਾਂ ਨੇ ਕੋਲ ਬੁਲਾਇਆ।
ਅਸੀਂ ਅੰਦਰ ਵਾਲੇ।
ਲਓ ਜੀ, ਆਪਾਂ ਨੇ ਦਰਸ਼ਨ ਕਰ ਆਂਦੇ ਤੇ ਮੱਥਾ ਵੀ ਟੇਕ ਆਂਦਾ ਤੇ
ਕੋਲੀਆਂ ਲੈ ਦੇ, ਮੈਂ ਧੂਫ ਲਾਉਣਾ ਰਹਿਣਾ। ਵਧੀਆ ਲੈ ਦੇ, ਮੈਂ ਧੂਫ ਲਾਉਣੀ ਹੁੰਦੀ ਆ।
ਹੂੰ ਹਟ ਜਾ, ਲੈ ਲੈ, ਪੁੱਛ ਲੈ।
ਤੇ ਮਾਂ ਕਿੰਨੇ ਦੇ?
ਇਹ ਵਧੀਆ ਸੀ ਹਨਾ।
ਸੱਤਰ, ਚਾਲੀ, ਪੰਜਾਹ।
ਹੂੰ ਇਹ ਤਾਂ ਲੈ ਜਵੇ ਭਲਾ।
ਅਗਰਬੱਤੀ ਲਾਣੇ ਨੂੰ
ਪੁੱਛ ਇੱਕ ਛੋਟੀ ਲੈ ਲਾ ਉਹ ਵਾਲੀ,
ਛੋਟੀ ਦੇ ਦੋ।
ਅਗਰਬੱਤੀ ਵਾਲੀ ਲੈਣੀ ਹੈ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਗਏ ਤੇ ਰਾਹ 'ਚ ਤੁਰੇ ਜਾਂਦੇ ਆ ਤੇ ਇੱਥੇ ਜਸਕਰਨ ਕਹਿੰਦਾ ਮੈਂ ਬਰਗਰ ਲੈਣਾ ਤੇ ਇੱਥੇ ਬਰਗਰ ਲੈਣ ਬੈਠੇ ਸੀਗੇ। ਬਸ ਹੁਣ ਚੱਲਦੇ ਆ ਘਰ ਨੂੰ। ਤਿੰਨ ਵੱਜਣ ਵਾਲੇ ਹੋ ਗਏ ਹਨਾ, ਅੱਧਾ ਘੰਟਾ ਲੱਗ ਜਾਣਾ ਇੱਥੇ।
ਇੰਨਾ ਟਾਈਮ ਹੋਇਆ, ਫਿਰ ਬੱਸ ਵੀ ਕਰਨੀ ਤੈਨੂੰ ਹੋ ਗਿਆ।
ਹਾਂ, ਤਿੰਨ ਵੱਜਣ ਵਾਲੇ।
ਵੱਜਣੇ ਵਾਲੇ ਆਪਾਂ ਟਾਈਮ ਵੀ ਲੱਗ ਜਾਣਾ ਇੱਥੇ ਪਹੁੰਚ ਜਾਣ ਨੂੰ।
ਕਿੱਥੇ? ਹਾਂ, ਰਾਹ 'ਚ ਭੀੜ ਬਹੁਤ ਆ, ਹੌਲੀ ਹੌਲੀ ਤੁਰ ਹੁੰਦਾ,
ਛੇਤੀ ਛੇਤੀ ਜਾਣਾ ਬਸ।
ਹੌਲੀ ਹੌਲੀ ਤੁਰ ਕੇ ਚੱਲਦੇ ਆ ਜੀ। ਇੰਨੀ ਗਰਮੀ ਲੱਗਦੀ ਹੈ, ਮੈਂ ਤਾਂ ਕੋਟੀ ਪਾ ਕੇ ਆ ਗਈ, ਕੋਟੀ 'ਚ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ। ਚਲੋ ਜੀ, ਚੱਲਦੇ ਹਾਂ ਹੁਣ ਆਪਾਂ। ਦੇਖੋ ਭੀੜ ਕਿੰਨੀ ਆ ਬਾਹਰ, ਹਾਲੇ ਅੱਧ 'ਚ ਪਹੁੰਚੇ ਹਾਂ ਹਾਲੇ ਅਸੀਂ, ਭੀੜ ਬਹੁਤ ਜ਼ਿਆਦਾ, ਬਹੁਤ ਦੂਰ ਤੱਕ ਜਾਣਾ ਹਾਲੇ ਤੁਰ ਕੇ ਆਪਾਂ ਨੇ। ਚਲੋ।
ਚੌਕਲੇਟ ਵਾਲੀ ਹੈ, ਲੈ ਦੇ ਯਾਰ।
ਹੂੰ
ਆ ਲੈ ਦੇ, ਚੰਦ ਸਿਤਾਰੇ ਲੈ ਦੇ, ਵੀਹ ਰੁਪਏ ਦਾ ਆ ਜਾਣਾ।
ਕੀ ਲੈਣਾ? ਲਓ ਜੀ, ਲੈ ਦਈਏ ਇਹਨੂੰ।
ਚੜਾ ਕੇ ਤੋਰਨੀ ਗੱਡੀ, ਉਹ ਮੈਂ ਠਾ ਕੇ ਉਤਰ ਜਾਣਾ। ਅੱਗੇ ਨੂੰ ਚਲੋ, ਅੱਗੇ ਨੂੰ ਮੇਰਾ ਵੀਰ।
ਜਾਂ ਪਤਾ ਜਾਮ ਲੱਗਦਾ ਆਪੇ ਥੋੜਾ ਗਾਂਹ ਹੋ ਕੇ ਖੜ ਜਿਆ ਕਰੋ ਜਾਂ ਰੋਕ ਲੈ ਇੱਕ ਸਕਿੰਟ।
ਲਓ ਜੀ, ਆਪਾਂ ਪਹੁੰਚ ਗਏ ਘਰ ਤੇ ਬਾਕੀ ਜੀ ਹੁਣ ਘਰ ਦੇ ਕੰਮ ਕਾਰ ਕਰਦੇ ਆ ਸਾਰੇ ਤੇ ਪਸ਼ੂਆਂ ਦਾ ਕੰਮ ਮੁੱਕਣੇ ਪਿਆ ਹਨਾ, ਪੱਠੇ ਵਗੈਰਾ ਦੇਖਦੇ ਉਹਨਾਂ ਦਾ ਤੇ ਹੋਰ ਬਾਕੀ ਰੋਟੀ ਪਾਣੀ ਦਾ ਕਰਾਂਗੇ ਤੇ ਲੇਟ ਹੋ ਜਾਣਾ ਕੰਮਾਂ ਨੂੰ। ਹੁਣ ਕੰਮ ਫਟਾਫਟ ਕਰ ਲੈਂਦੇ ਸਾਰੇ, ਤਾਂ ਕਰਕੇ ਆਪਾਂ ਆਪਣੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।